ਨਰਾਇਣ ਸਿੰਘ ਦੀ ਪੁਸਤਕ ਖ਼ਾਲਿਸਤਾਨ ਵਿਰੁੱਧ ਸਾਜਿਸ਼ ਦਾ ਅਗਲਾ ਅੰਕ 50, ਘੱਲੂਘਾਰਾ, ਜੂਨ 1984, ਭਾਗ 4, ਮੋਰਚਾਬੰਦੀ ਤੇ ਜੰਗ। ਤੇ ਹੁਣ ਅੱਗੇ। ਨੰਬਰ 16। ਆਟਾ ਮੰਡੀ ਵਾਲੇ ਪਾਸੇ ਸਿੱਖ ਰੈਫਰੈਂਸ ਲਾਇਬ੍ਰੇਰੀ ਦੇ ਨੇੜੇ ਪੰਜਾਬ ਪੁਲਿਸ ਚੋਂ ਭਗੌੜੇ ਹੋ ਕੇ ਸੰਘਰਸ਼ ਵਿੱਚ ਸ਼ਾਮਲ ਹੋਏ ਭਾਈ ਗੁਰਨਾਮ ਸਿੰਘ ਭੂਰਾ ਕੋਨਾ, ਭਾਈ ਅਮਰਜੀਤ ਸਿੰਘ ਖੇਮਕਰਨ, ਭਾਈ ਸੁਰਜੀਤ ਸਿੰਘ ਤੇ ਭਾਈ ਖੇਮਕਰਨ ਦੇ ਰਿਸ਼ਤੇਦਾਰ ਭਾਈ ਦਰਸ਼ਨ ਸਿੰਘ ਦਾ ਮੋਰਚਾ ਸੀ। ਇਸ ਮੋਰਚੇ ਵਿੱਚ ਇਹਨਾਂ ਨਾਲ ਤਿੰਨ ਚਾਰ ਸਿੰਘ ਹੋਰ ਵੀ ਸਨ। ਇਹਨਾਂ ਨੇ ਇਸ ਪਾਸਿਓਂ ਦਾਖਲ ਹੋਣ ਦਾ ਯਤਨ ਕਰਨ ਵਾਲੇ ਕਮਾਂਡੋਆਂ ਦੇ ਆਹੂ ਲਾਹ ਸੁੱਟੇ ਸਨ ਅਤੇ ਉਹਨਾਂ ਵਿੱਚੋਂ ਕੋਈ ਵਿਰਲਾ ਹੀ ਬਚਿਆ ਸੀ। ਪਰਿਕਰਮਾ ਵਿੱਚ ਟੈਂਕ ਆ ਜਾਣ ਤੋਂ ਬਾਅਦ ਵੀ ਇਹ ਸਿੰਘ ਡਟੇ ਰਹੇ ਸਨ ਅਤੇ ਟੈਂਕਾਂ ਦੀ ਆੜ ਵਿੱਚ ਆਉਣ ਵਾਲੀ ਪਿਆਦਾ ਫੌਜ ਨੂੰ ਵੀ ਇਹਨਾਂ ਨੇ ਅਕਾਲ ਤਖਤ ਸਾਹਿਬ ਵੱਲ ਵਧਣ ਨਹੀਂ ਸੀ ਦਿੱਤਾ। ਸਿੰਘਾਂ ਨੂੰ ਇਹ ਟਪਲਾ ਦੇਣ ਲਈ ਕਿ ਪਿੰਡਾਂ ਵਿੱਚੋਂ ਸਿੱਖਾਂ ਦੇ ਜਥੇ ਦਰਬਾਰ ਸਾਹਿਬ ਵਿੱਚ ਘਿਰੇ ਸਿੰਘਾਂ ਦੀ ਮਦਦ ਲਈ ਅੰਮ੍ਰਿਤਸਰ ਆਉਣ ਅੱਪੜੇ ਹਨ, ਇਸ ਪਾਸਿਓਂ ਫੌਜੀ ਬੋਲੇ ਸੋ ਨਿਹਾਲ ਦੇ ਜੈਕਾਰੇ ਛੱਡਦੇ ਅੰਦਰ ਆਉਣ ਦਾ ਯਤਨ ਕਰਦੇ ਰਹੇ, ਪਰ ਇਹਨਾਂ ਸਿੰਘਾਂ ਨੇ ਉਹ ਫੌਜੀ ਦਸਤੇ ਵੀ ਮਾਰ ਮੁਕਾਏ ਸਨ। 5-6 ਜੂਨ ਦੀ ਦਰਮਿਆਨੀ ਰਾਤ ਨੂੰ ਅਕਾਲ ਤਖਤ ਸਾਹਿਬ ਅਤੇ ਪਰਿਕਰਮਾ ਦੇ ਚਾਰ ਚੁਫੇਰੇ ਘਮਸਾਨ ਦਾ ਯੁੱਧ ਹੋਇਆ ਸੀ। ਫੌਜ ਨੇ ਟੈਂਕਾਂ ਤੇ ਤੋਪਾਂ ਸਮੇਤ ਪੂਰੀ ਤਾਕਤ ਵਰਤ ਕੇ ਆਪਣੀ ਪੂਰੀ ਵਾਹ ਲਾਈ ਸੀ, ਪਰ ਇਹਨਾਂ ਸਿੰਘਾਂ ਨੇ ਵੀ ਅੱਗੋਂ ਕੋਈ ਕਸਰ ਨਹੀਂ ਸੀ ਛੱਡੀ। ਜਦ ਇਹਨਾਂ ਕੋਲ ਗੋਲੀ ਸਿੱਕਾ ਮੁੱਕ ਗਿਆ ਸੀ ਤਾਂ ਲਾਇਬ੍ਰੇਰੀ ਵਾਲੇ ਪਾਸੇ ਦੇ ਮੋਰਚੇ ਵਿੱਚ ਡਟੇ ਇਹਨਾਂ ਸਿੰਘਾਂ ਨੇ ਬਚ ਕੇ ਨਿਕਲ ਜਾਣ ਦਾ ਯਤਨ ਕੀਤਾ ਸੀ ਤੇ ਆਟਾ ਮੰਡੀ ਵਾਲੇ ਪਾਸਿਓਂ ਬਾਹਰ ਨਿਕਲ ਗਏ ਸਨ। ਪਰ ਆਪਣੇ ਮੋਰਚੇ ਚੋਂ ਬਚ ਕੇ ਨਿਕਲਿਆ ਭਾਈ ਸਤਿੰਦਰ ਸਿੰਘ ਪੀਟੀ ਵੀ ਇਹਨਾਂ ਕੋਲ ਆ ਗਿਆ ਸੀ ਅਤੇ ਉਸ ਨੂੰ ਕਿਸੇ ਨੇ ਪਛਾਣ ਕੇ ਫੌਜ ਨੂੰ ਸੂਹ ਦੇ ਦਿੱਤੀ ਸੀ। ਸੂਹ ਮਿਲਣ ਤੇ ਫੌਜ ਨੇ ਟੈਲੀਫੋਨ ਐਕਸਚੇਂਜ ਨੇੜਲੀ ਲਾਲ ਕੋਠੀ ਵਿੱਚ ਇਹਨਾਂ ਚੌਹਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ। ਇਹਨਾਂ ਦੇ ਮੋਰਚੇ ਵਿਚਲੇ ਬਾਕੀ ਸਿੰਘ ਪਹਿਲਾਂ ਹੀ ਸ਼ਹੀਦ ਹੋ ਚੁੱਕੇ ਸਨ। ਇਹਨਾਂ ਦਾ ਸਾਥੀ ਭਾਈ ਸੁਰਜੀਤ ਸਿੰਘ ਇੰਸਪੈਕਟਰ ਵੀ ਫੌਜ ਦਾ ਬਰਸਟ ਵੱਜਣ ਨਾਲ ਆਪਣੇ ਮੋਰਚੇ ਵਿੱਚ ਹੀ ਸ਼ਹੀਦੀ ਪਾ ਗਿਆ ਸੀ। ਨੰਬਰ 17। ਭਾਈ ਰਸਾਲ ਸਿੰਘ ਆਰਫ ਕੇ ਬਾਬਾ ਦੀਪ ਸਿੰਘ ਜੀ ਦੇ ਸ਼ਹੀਦਗੰਜ ਵਾਲੇ ਪਰਿਕਰਮਾ ਵਾਲੀ ਛਬੀਲ ਦੇ ਉੱਪਰਲੇ ਮੋਰਚੇ ਵਿੱਚ ਸੀ। ਉਸ ਨਾਲ ਪੰਜ ਛੇ ਹੋਰ ਸਿੰਘ ਵੀ ਸਨ। ਇਹ ਸਾਰੇ ਸਿੰਘ ਬੜੀ ਬਹਾਦਰੀ ਨਾਲ ਲੜੇ ਸਨ ਤੇ ਫੌਜ ਦਾ ਭਾਰੀ ਜਾਨੀ ਨੁਕਸਾਨ ਕੀਤਾ ਸੀ। ਇਸ ਦੇ ਮੋਰਚੇ ਦੇ ਨੇੜੇ ਹੀ ਬਾਹਰਲੇ ਪਾਸੇ ਪੱਪੂ ਦਾ ਚੁਬਾਰਾ ਸੀ। ਬਹੁਤੇ ਸਿੰਘ ਇਸ ਪਾਸਿਓਂ ਹੀ ਬਚ ਕੇ ਨਿਕਲੇ ਸਨ, ਪਰ ਇਹਨੇ ਬਚ ਕੇ ਨਿਕਲਣ ਦੀ ਥਾਂ ਸ਼ਹੀਦੀ ਪਾਉਣ ਨੂੰ ਤਰਜੀਹ ਦਿੱਤੀ ਸੀ ਤੇ ਟੈਂਕ ਦਾਖਲ ਹੋਣ ਤੋਂ ਬਾਅਦ ਹੀ 6 ਜੂਨ ਨੂੰ ਅੰਮ੍ਰਿਤ ਵੇਲੇ ਸ਼ਹੀਦੀ ਪਾਈ ਸੀ। ਨੰਬਰ 18। ਭਾਈ ਮੋਹਰ ਸਿੰਘ ਪੁੱਤਰ ਸ਼੍ਰੀ ਲਖਮੀ ਚੰਦ, ਪਿੰਡ ਤਲਵੰਡੀ ਵਿਰਕ, ਜ਼ਿਲ੍ਹਾ ਗੁਰਦਾਸਪੁਰ, ਪੰਡਤਾਂ ਤੋਂ ਸਿੰਘ ਸਜਿਆ, ਗਰਾਰੀ ਬੰਬ ਨਾਲ ਮਸ਼ਹੂਰ, ਬੜਾ ਦਲੇਰ ਜੁਝਾਰੂ ਯੋਧਾ ਸੀ। ਉਹ ਆਪਣੀ ਸਿੰਘਣੀ ਪ੍ਰੀਤਮ ਕੌਰ ਅਤੇ 6 ਅਤੇ 8 ਸਾਲ ਦੀਆਂ ਦੋ ਬੇਟੀਆਂ ਸਤਨਾਮ ਕੌਰ ਅਤੇ ਵਾਹਿਗੁਰੂ ਕੌਰ ਸਮੇਤ ਬਾਬਾ ਦੀਪ ਸਿੰਘ ਜੀ ਸ਼ਹੀਦ ਦੇ ਪਰਿਕਰਮਾ ਵਿਚਲੇ ਸ਼ਹੀਦ ਗੰਜ ਨੇੜਲੇ ਮੋਰਚੇ ਵਿੱਚ ਸੀ। ਉਹ ਬੜੀ ਬਹਾਦਰੀ ਨਾਲ ਆਪਣੇ ਪਰਿਵਾਰ ਸਮੇਤ ਇਸ ਮੋਰਚੇ ਵਿੱਚ ਹਿੰਦ ਫੌਜ ਦੇ ਸਾਹਮਣੇ ਡਟਿਆ ਰਿਹਾ ਸੀ। ਇਸ ਨੇ ਪਰਿਵਾਰ ਸਮੇਤ ਪ੍ਰਣ ਕੀਤਾ ਸੀ ਕਿ ਆਖਰੀ ਸਾਹ ਤੱਕ ਫੌਜ ਦਾ ਮੁਕਾਬਲਾ ਕਰਾਂਗੇ।
ਜਿਉਂਦੇ ਜੀ ਫੌਜ ਦੇ ਹੱਥ ਨਹੀਂ ਆਵਾਂਗੇ ਤੇ ਜੂਝਦੇ ਹੋਏ ਸ਼ਹੀਦੀ ਪਾਵਾਂਗੇ। ਇਹ ਪਰਿਵਾਰ ਕਬੀਰ ਮੋਹ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੈ ਦੁਆਰ ਦਾ ਜਾਪ ਕਰਦਾ ਹੋਇਆ ਪਰਕਰਮਾ ਵਿੱਚ ਦਾਖਲ ਹੋਈ ਫੌਜ ਦੇ ਆਹੂ ਲਾਹੁੰਦਾ ਰਿਹਾ ਸੀ। ਟੈਂਕਾਂ ਦੇ ਪਰਕਰਮਾ ਵਿੱਚ ਆਉਣ ਤੋਂ ਬਾਅਦ ਵੀ ਫੌਜ ਸਾਹਮਣੇ ਤਣਿਆ ਰਿਹਾ ਸੀ। ਆਪਣੀ ਸਿੰਘਣੀ ਤੇ ਦੋਹਾਂ ਬੇਟੀਆਂ ਸਮੇਤ ਆਪਣੇ ਮੋਰਚੇ ਵਿੱਚ ਹੀ ਸ਼ਹੀਦੀ ਪਾਈ ਸੀ। ਇਹ ਵੀ ਕਿਹਾ ਜਾਂਦਾ ਹੈ ਕਿ ਜਦ ਪਰਿਕਰਮਾ ਵਿੱਚ ਟੈਂਕ ਆ ਗਏ ਤਾਂ ਇਸ ਦੀਆਂ ਦੋਵੇਂ ਬੇਟੀਆਂ ਆਪਣੇ ਸਰੀਰ ਨਾਲ ਬਰੂਦ ਬੰਨ੍ਹ ਕੇ ਟੈਂਕਾਂ ਦੀ ਆੜ ਹੇਠ ਪਰਕਰਮਾ ਵਿੱਚ ਦਾਖਲ ਹੋਈ ਫੌਜ ਤੇ ਛਾਲਾਂ ਮਾਰ ਕੇ ਕਈਆਂ ਦੇ ਆਹੂ ਲਾਹ ਸ਼ਹੀਦ ਹੋਈਆਂ ਸਨ। ਉਹਨਾਂ ਦੀ ਵਿਲੱਖਣ ਸ਼ਹੀਦੀ ਦਾ ਸੱਚ ਸਾਹਮਣੇ ਲਿਆਉਣ ਲਈ ਇਤਿਹਾਸਕਾਰਾਂ ਨੂੰ ਖੋਜ ਕਰਨੀ ਚਾਹੀਦੀ ਹੈ। ਜਿਵੇਂ ਇਹਨਾਂ ਨੰਨ੍ਹੀਆਂ ਬੱਚੀਆਂ ਬਾਰੇ ਕਿਹਾ ਜਾਂਦਾ ਹੈ, ਜੇਕਰ ਉਹ ਸੱਚ ਹੈ ਤਾਂ ਫਿਰ ਇਹ ਦੋਵੇਂ ਬੱਚੀਆਂ ਸਿੱਖ ਸੰਘਰਸ਼ ਦੀਆਂ ਪਹਿਲੀਆਂ ਮਨੁੱਖੀ ਬੰਬ ਹਨ। ਨੰਬਰ 19। ਸੰਤ ਜਰਨੈਲ ਸਿੰਘ ਦਾ ਕੁੜਮ ਭਾਈ ਜੋਗਿੰਦਰ ਸਿੰਘ ਚੱਕ ਰਾਜੂ ਕੁਝ ਹੋਰ ਸਿੰਘਾਂ ਨਾਲ ਘੰਟਾਘਰ ਦਰਵਾਜ਼ੇ ਵਾਲੀ ਬਾਹੀ ਤੇ ਬੇਰ ਬਾਬਾ ਬੁੱਢਾ ਸਾਹਿਬ ਤੋਂ ਅਗਲੀ ਛਬੀਲ ਦੇ ਨੇੜੇ ਬਣੇ ਮੋਰਚੇ ਵਿੱਚ ਸੀ। ਉਸਨੇ ਆਪਣੇ ਸਾਥੀ ਸਿੰਘਾਂ ਨਾਲ ਇਸ ਮੋਰਚੇ ਤੋਂ ਘੰਟਾਘਰ ਦਰਵਾਜ਼ੇ ਰਾਹੀਂ ਪਰਿਕਰਮਾ ਵਿੱਚ ਉਤਰਨ ਵਾਲੇ ਕਿਸੇ ਵੀ ਕਮਾਂਡੋ ਨੂੰ ਜਿਉਂਦਾ ਨਹੀਂ ਸੀ ਛੱਡਿਆ। ਇਹ ਸਾਰੇ ਸਿੰਘ 6 ਜੂਨ ਨੂੰ ਦਿਨੇ ਸ਼ਹੀਦ ਹੋਏ ਸਨ। ਨੰਬਰ 20। ਟੈਂਕ ਆਉਣ ਸਮੇਂ ਜਥੇਦਾਰ ਰਾਮ ਸਿੰਘ ਚਲੱਦਾ, ਭਾਈ ਦਲਬੀਰ ਸਿੰਘ ਅਭਿਆਸੀ ਅਤੇ ਭਾਈ ਮੇਜਰ ਸਿੰਘ ਨਾਗੋਕੇ ਗੁਰੂ ਰਾਮਦਾਸ ਲੰਗਰ ਵਾਲੀ ਪਰਿਕਰਮਾ ਦੀ ਬਾਹੀ ਨੇੜੇ ਬੁੰਗਿਆਂ ਵਿਚਲੇ ਖੂਹ ਵਾਲੇ ਮੋਰਚੇ ਵਿੱਚ ਆ ਗਏ ਸਨ ਅਤੇ ਇੱਥੋਂ 9 ਜੂਨ ਨੂੰ ਆਪਣੀ ਸ਼ਹਾਦਤ ਤੱਕ ਲੜਦੇ ਰਹੇ ਸਨ। ਜਦ 8 ਜੂਨ ਨੂੰ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਆਇਆ ਸੀ ਤਾਂ ਇਹਨਾਂ ਨੇ ਫੌਜ ਦੀ ਉਚੇਚੀ ਹਿਲਜੁਲ ਮਹਿਸੂਸ ਕਰਕੇ ਉਸ ਦੇ ਕਾਫਲੇ ਤੇ ਵੀ ਗੋਲੀ ਚਲਾਈ ਸੀ। ਇਸ ਗੋਲੀ ਨਾਲ ਕਰਨਲ MP Chaudhary ਜ਼ਖਮੀ ਹੋ ਗਿਆ ਸੀ। ਗਿਆਨੀ ਜ਼ੈਲ ਸਿੰਘ ਆਪਣੀ ਆਤਮ ਕਥਾ ਵਿੱਚ ਲਿਖਦਾ ਹੈ ਕਿ ਇਹ ਗੋਲੀਆਂ ਮੇਰੇ ਲਈ ਹੀ ਸੀ, ਪਰ ਨਿਸ਼ਾਨਾ ਠੀਕ ਨਹੀਂ ਸੀ। ਫੌਜ ਨੇ ਇਹਨਾਂ ਸਿੰਘਾਂ ਨੂੰ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਗਿਆਨੀ ਸਾਹਿਬ ਸਿੰਘ ਅਤੇ ਗ੍ਰੰਥੀ ਗਿਆਨੀ ਪੂਰਨ ਸਿੰਘ ਤੋਂ ਆਤਮ ਸਮਰਪਣ ਕਰਨ ਅਤੇ ਜਿਹੜਾ ਫੌਜੀ ਅਫਸਰ ਪਰਕਰਮਾ ਵਿੱਚੋਂ ਧੂਹ ਕੇ ਆਪਣੇ ਮੋਰਚੇ ਵਿੱਚ ਲੈ ਗਏ ਸਨ, ਉਸ ਨੂੰ ਛੱਡ ਦੇਣ ਦੀ ਅਪੀਲ ਕਰਾਈ ਸੀ ਤੇ ਵਿਸ਼ਵਾਸ ਦਿਵਾਇਆ ਸੀ ਕਿ ਤੁਹਾਡੇ ਵਿਰੁੱਧ ਕਾਨੂੰਨੀ ਕਾਰਵਾਈ ਹੀ ਕੀਤੀ ਜਾਵੇਗੀ, ਮਾਰਿਆ ਨਹੀਂ ਜਾਵੇਗਾ। ਪਰ ਇਹਨਾਂ ਸਿੰਘਾਂ ਨੇ ਗਰਜਵੀਂ ਆਵਾਜ਼ ਵਿੱਚ ਜਵਾਬ ਦਿੱਤਾ ਸੀ, ਅਸੀਂ ਆਖਰੀ ਸਾਹ ਤੱਕ ਲੜਾਂਗੇ ਅਤੇ ਜਿਸ ਅਫਸਰ ਨੂੰ ਛੱਡਣ ਲਈ ਕਹਿ ਰਹੇ ਜੇ, ਉਸ ਨੂੰ ਅਸੀਂ ਸੋਧ ਚੁੱਕੇ ਹਾਂ। ਅਖੀਰ 9 ਜੂਨ ਨੂੰ ਫੌਜ ਨੇ ਲਾਲ ਮਿਰਚਾਂ ਦੀਆਂ ਗੁੱਥੀਆਂ ਨੂੰ ਅੱਗ ਲਾ ਕੇ ਉਸ ਮੋਰਚੇ ਵਿੱਚ ਸੁੱਟੀਆਂ ਸਨ ਤੇ ਫਿਰ ਗ੍ਰਨੇਡ ਸੁੱਟ ਕੇ ਇਹਨਾਂ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ ਸੀ। ਨੰਬਰ 21। ਭਾਈ ਦਵਿੰਦਰ ਸਿੰਘ ਫੌਜੀ ਮਲੋਟ ਦਾ ਮੋਰਚਾ ਘੰਟਾਘਰ ਦਰਵਾਜ਼ੇ ਨੇੜੇ ਸੀ, ਜਿਸ ਵਿੱਚ ਹੋਰ ਵੀ ਕਈ ਸਿੰਘ ਸਨ। ਇਹਨਾਂ ਸਿੰਘਾਂ ਨੇ ਅਨੇਕਾਂ ਫੌਜੀਆਂ ਨੂੰ ਘੰਟਾਘਰ ਦਰਵਾਜ਼ੇ ਦੀਆਂ ਪੌੜੀਆਂ ਉਤਰਨ ਤੋਂ ਪਹਿਲਾਂ ਹੀ ਮਾਰ ਮੁਕਾਇਆ ਸੀ ਅਤੇ ਜਿਹੜਾ ਅੱਗੇ ਵਧਦਾ ਸੀ, ਉਸ ਨੂੰ ਇਹ ਥਾਂ ਹੀ ਢੇਰ ਕਰ ਦਿੰਦੇ ਸਨ। ਇਹਨਾਂ ਨੇ ਤੜਕੇ 6 ਜੂਨ ਨੂੰ ਆਪਣੀ ਸ਼ਹੀਦੀ ਤੱਕ ਫੌਜ ਨਾਲ ਜ਼ੋਰਦਾਰ ਟੱਕਰ ਲਈ ਸੀ ਅਤੇ ਉਸ ਤੇ ਚੰਗੇ ਆਹੂ ਲਾਹ ਕੇ ਹੀ ਸ਼ਹੀਦੀਆਂ ਪਾਈਆਂ ਸਨ। ਨੰਬਰ 22। ਚੰਬਾ ਨੇੜਲੇ ਵਰਪਾਲ ਪਿੰਡ ਦੇ ਭਾਈ ਰਾਜ ਸਿੰਘ ਫੌਜੀ, ਭਾਈ ਕੁਲਵੰਤ ਸਿੰਘ, ਭਾਈ ਰਵੇਲ ਸਿੰਘ, ਭਾਈ ਰਾਮ ਸਿੰਘ, ਭਾਈ ਦਿਲਬਾਗ ਸਿੰਘ, ਭਾਈ ਬਲਵਿੰਦਰ ਸਿੰਘ 3 ਜੂਨ ਨੂੰ ਫੌਜ ਨਾਲ ਟੱਕਰ ਲੈਣ ਲਈ ਉਚੇਚੇ ਤੌਰ ਤੇ ਦਰਬਾਰ ਸਾਹਿਬ ਪਹੁੰਚੇ ਸਨ। ਇਹਨਾਂ ਦਾ ਮੋਰਚਾ ਅਕਾਲ ਤਖਤ ਸਾਹਿਬ ਦੀ ਨੇੜਲੀ ਡਿਉਢੀ ਤੇ ਸੀ। ਇਹਨਾਂ ਸਾਬਕਾ ਫੌਜੀ ਸਿੰਘਾਂ ਨੇ ਬੜੀ ਬਹਾਦਰੀ ਨਾਲ ਇਸ ਮੋਰਚੇ ਵਿੱਚੋਂ ਫੌਜ ਦਾ ਮੂੰਹ ਤੋੜਵਾਂ ਮੁਕਾਬਲਾ ਕੀਤਾ ਸੀ। ਗੋਲੀ ਸਿੱਕਾ ਮੁੱਕ ਜਾਣ ਤੇ ਇਹਨਾਂ ਨੇ ਬਚ ਨਿਕਲਣ ਦੀ ਕੋਸ਼ਿਸ਼ ਕੀਤੀ ਸੀ, ਪਰ ਅੱਗੇ ਘੇਰਾ ਪਾਈ ਫੌਜ ਨੇ ਹਿਰਾਸਤ ਵਿੱਚ ਲੈ ਲਿਆ ਸੀ। ਬਾਕੀ ਸਿੰਘ ਤਾਂ ਫੌਜ ਨੇ ਹਿਰਾਸਤ ਵਿੱਚ ਲੈਣ ਉਪਰੰਤ ਸ਼ਹੀਦ ਕਰ ਦਿੱਤੇ ਸਨ।
ਪਰ ਭਾਈ ਰਾਜ ਸਿੰਘ ਨੂੰ ਉਸ ਦੀ ਯੂਨਿਟ ਦੇ ਉਸ ਫੌਜੀ ਨੇ ਪਛਾਣ ਕੇ ਸ਼ਹੀਦ ਹੋਣੋਂ ਬਚਾ ਲਿਆ ਸੀ, ਜਿਹੜਾ ਉਹਦੇ ਨਾਲ ਫੌਜ ਵਿੱਚ ਸਰਵਿਸ ਕਰਦਾ ਰਿਹਾ ਸੀ। ਅਖੀਰ ਰਾਜ ਸਿੰਘ ਨੂੰ ਦੂਜੇ ਸਿੰਘਾਂ ਨਾਲ ਹੀ ਜੋਧਪੁਰ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਸੀ ਅਤੇ 1999 ਵਿੱਚ ਰਿਹਾਅ ਹੋ ਕੇ ਬਾਹਰ ਆਇਆ ਸੀ ਅਤੇ ਇਸ ਵੇਲੇ ਆਪਣੇ ਪਿੰਡ ਵਰਪਾਲ ਰਹਿ ਰਿਹਾ ਹੈ। ਨੰਬਰ 23, ਨਾਨਕ ਨਿਵਾਸ ਬਾਰਾਂਦਰੀ ਅਤੇ ਬਾਬਾ ਅਟਲ ਸਾਹਿਬ ਤੇ ਬੱਬਰ ਖਾਲਸਾ ਦੇ ਅਕਾਲ ਫੈਡਰੇਸ਼ਨ ਦੇ ਮੋਰਚੇ ਸਨ। ਬਾਬਾ ਅਟਲ ਸਾਹਿਬ ਦੇ ਮੋਰਚੇ ਤੋਂ ਬੱਬਰ ਖਾਲਸਾ ਦੇ ਭਾਈ ਮਹਿੰਗਾ ਸਿੰਘ ਅਤੇ ਅਕਾਲ ਫੈਡਰੇਸ਼ਨ ਦੇ ਭਾਈ ਸਤਨਾਮ ਸਿੰਘ ਅਟਲਗੜ੍ਹ ਨੇ ਕੁਝ ਹੋਰ ਸਿੰਘਾਂ ਸਮੇਤ 1 ਜੂਨ ਨੂੰ CRPF ਵੱਲੋਂ ਦਰਬਾਰ ਸਾਹਿਬ ਸਮੂਹ ਤੇ ਸਿੰਘਾਂ ਦੀ ਮੋਰਚਾਬੰਦੀ ਅਤੇ ਮੁਕਾਬਲਾ ਕਰਨ ਦੀ ਤਾਕਤ ਦੀ ਟੋਹ ਲਾਉਣ ਲਈ ਚਲਾਈ ਗੋਲੀ ਦਾ ਢੁਕਵਾਂ ਜਵਾਬ ਦਿੱਤਾ ਸੀ। ਇਸ ਦਿਨ ਭਾਈ ਮਹਿੰਗਾ ਸਿੰਘ ਸ਼ਹੀਦ ਹੋ ਗਿਆ ਸੀ ਤੇ ਇਸ ਹਮਲੇ ਦਾ ਬਦਲਾ ਲੈਣ ਲਈ 2 ਜੂਨ ਨੂੰ ਭਾਈ ਸਤਨਾਮ ਸਿੰਘ ਅਟਲਗੜ੍ਹ, ਭਾਈ ਮਨਬੀਰ ਸਿੰਘ ਚਹੇੜੂ ਸਮੇਤ ਕੁਝ ਸਿੰਘਾਂ ਨੂੰ ਬਾਹਰ ਭੇਜ ਦਿੱਤਾ ਸੀ। ਉਹਨਾਂ ਹੁਸ਼ਿਆਰਪੁਰ ਦੇ ਸਾਬਕਾ ਵਿਧਾਇਕ ਓਮ ਪ੍ਰਕਾਸ਼ ਨੂੰ ਸੋਧ ਕੇ ਜ਼ਿੰਮੇਵਾਰੀ ਲੈਂਦਿਆਂ ਕਿਹਾ ਸੀ, ਅਸੀਂ ਹਮਲੇ ਦਾ ਬਦਲਾ ਲੈ ਲਿਆ। ਹਿੰਦ ਫੌਜ ਵੱਲੋਂ 4 ਜੂਨ ਨੂੰ ਕੀਤੇ ਹਮਲੇ ਦਾ ਵੀ ਇਹਨਾਂ ਮੋਰਚਿਆਂ ਚੋਂ ਦੋਹਾਂ ਜਥੇਬੰਦੀਆਂ ਨੇ ਮਿਲ ਕੇ ਮੁਕਾਬਲਾ ਕੀਤਾ ਸੀ, ਪਰ ਇਸ ਪਾਸੇ ਅੰਨ੍ਹੇਵਾਹ ਗੋਲੀ ਚਲਾਉਣ ਤੋਂ ਬਿਨਾਂ ਫੌਜ ਨੇ ਟੈਂਕਾਂ ਤੇ ਤੋਪਾਂ ਦੇ ਗੋਲੇ ਨਹੀਂ ਸਨ ਸੁੱਟੇ। ਸ਼ਾਇਦ ਫੌਜ ਨੇ ਅਜਿਹਾ ਅਕਾਲੀ ਆਗੂਆਂ ਨੂੰ ਬਚਾਉਣ ਲਈ ਕੀਤਾ ਹੋਵੇ। ਬਾਬਾ ਅਟਲ ਸਾਹਿਬ ਦੇ ਮੋਰਚਿਆਂ ਵਿੱਚ 7-8 ਸਿੰਘ ਬੱਬਰ ਖਾਲਸਾ ਦੇ ਸਨ ਤੇ ਸਤਰਾਮ ਸਿੰਘ ਪੱਤਰਕਾਰ, ਹਾਕਮ ਸਿੰਘ ਢਢੋਗਲ ਅਤੇ 5 ਸਾਬਕ ਫੌਜੀ, 7 ਸਿੰਘ ਅਕਾਲ ਫੈਡਰੇਸ਼ਨ ਦੇ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਂ ਡਾਇਰੈਕਟ ਹੌਲਦਾਰ ਰੱਖਿਆ ਹੋਇਆ ਸੀ ਅਤੇ ਇੱਕ ਫੌਜ ਦਾ ਸਾਬਕਾ ਕਮਾਂਡੋ ਸੀ। ਬਾਰਾਂਦਰੀ ਦੇ ਮੋਰਚੇ ਵਿੱਚ ਬੱਬਰ ਖਾਲਸਾ ਦੇ ਸਿੰਘ ਸਨ। ਨਾਨਕ ਨਿਵਾਸ ਵਿੱਚ ਭਾਈ ਸੁਖਦੇਵ ਸਿੰਘ ਬੱਬਰ, ਭਾਈ ਮਹਿਲ ਸਿੰਘ ਬੱਬਰ, ਭਾਈ ਅਨੋਖ ਸਿੰਘ ਬੱਬਰ ਸਣੇ 8-10 ਸਿੰਘ ਬੱਬਰ ਖਾਲਸਾ ਦੇ ਸਨ ਤੇ ਭਾਈ ਕੰਵਰ ਸਿੰਘ ਧਾਮੀ ਅਤੇ ਭਾਈ ਮਹਿੰਦਰ ਸਿੰਘ ਰੰਧਾਵਾ ਸਮੇਤ 8-10 ਸਿੰਘ ਅਕਾਲ ਫੈਡਰੇਸ਼ਨ ਦੇ ਸਨ। ਬੱਬਰ ਖਾਲਸਾ ਦੇ 3 ਸਿੰਘ ਵਰਦੀ ਗੋਲੀ ਵਿੱਚ ਕਰਾਲਿੰਗ ਕਰਦੇ ਹੋਏ 4 ਜੂਨ ਨੂੰ ਬਾਅਦ ਦੁਪਹਿਰ ਅਕਾਲ ਤਖਤ ਸਾਹਿਬ ਤੋਂ ਹਥਿਆਰ ਲੈ ਕੇ ਵਾਪਸ ਨਾਨਕ ਨਿਵਾਸ ਆ ਗਏ ਸਨ। ਪਰ ਇਸ ਪਾਸੇ ਘਮਸਾਨ ਦਾ ਯੁੱਧ ਹੋਇਆ ਹੀ ਨਹੀਂ ਸੀ, ਕਿਉਂਕਿ ਇੱਧਰ ਫੌਜ ਨੇ ਕਦੀ ਕਦਾਈਂ ਗੋਲੀ ਚਲਾਉਣ ਤੋਂ ਬਿਨਾਂ ਤੋਪਾਂ ਦੇ ਗੋਲੇ ਸੁੱਟੇ ਹੀ ਨਹੀਂ ਸਨ। ਪਰ ਨਾ ਹੀ ਫੌਜ ਇਸ ਪਾਸੇ ਸਾਹਮਣੇ ਹੀ ਆਉਂਦੀ ਸੀ ਜਿੱਥੋਂ ਉਸ ਨੂੰ ਵੇਖ ਕੇ ਸਿੰਘ ਨਿਸ਼ਾਨਾ ਬਣਾਉਂਦੇ। ਗੁਰੂ ਰਾਮਦਾਸ ਸਰਾਂ ਤੋਂ ਬਾਬਾ ਅਟਲ ਸਾਹਿਬ ਨੂੰ ਜਾਂਦੀ ਸੜਕ ਤੇ ਵੀ ਫੌਜ ਨਹੀਂ ਸੀ ਤੇ ਨਾ ਹੀ ਨਾਨਕ ਨਿਵਾਸ ਦੇ ਪਿਛਲੇ ਪਾਸੇ ਬਾਗ ਵਾਲੀ ਗਲੀ ਵਿੱਚ ਹੀ ਸੀ। ਨਾਨਕ ਨਿਵਾਸ ਵਿੱਚੋਂ ਆਉਣ ਜਾਣ ਵਾਲੇ ਬਣਾਏ ਰਸਤੇ ਥਾਣੀ ਬਾਗ ਵਾਲੀ ਗਲੀ ਦੇ ਨਾਲ ਲੱਗਦੇ ਘਰਾਂ ਵਿੱਚੋਂ ਸਿੱਖ ਸੰਗਤਾਂ ਬੜੇ ਆਰਾਮ ਨਾਲ ਪ੍ਰਸ਼ਾਦਾ ਤਿਆਰ ਕਰਕੇ ਨਾਨਕ ਨਿਵਾਸ ਵਿੱਚ ਪਹੁੰਚਾ ਰਹੀਆਂ ਸਨ। ਪਰ ਦੂਜੇ ਪਾਸੇ ਗੁਰੂ ਰਾਮਦਾਸ ਲੰਗਰ ਅਤੇ ਦਰਬਾਰ ਸਾਹਿਬ ਦੀ ਪਰਿਕਰਮਾ ਦੇ ਚਾਰੇ ਪਾਸੇ ਅਤੇ ਅਕਾਲ ਤਖਤ ਸਾਹਿਬ ਤੇ ਘਮਸਾਨ ਦਾ ਯੁੱਧ ਚੱਲ ਰਿਹਾ ਸੀ। ਬੱਬਰ ਖਾਲਸਾ ਦੇ ਸਿੰਘਾਂ ਨੇ ਮਤਾ ਕਰਕੇ ਅੱਗੋਂ ਸੰਘਰਸ਼ ਜਾਰੀ ਰੱਖਣ ਲਈ ਟੈਂਕ ਆਉਣ ਤੋਂ ਕੁਝ ਸਮਾਂ ਪਹਿਲਾਂ ਹੀ ਭਾਈ ਸੁਖਦੇਵ ਸਿੰਘ ਬੱਬਰ, ਭਾਈ ਕਾਹਨ ਸਿੰਘ ਅਤੇ ਭਾਈ ਦਵਿੰਦਰ ਸਿੰਘ ਨੂੰ ਬਾਗ ਵਾਲੀ ਗਲੀ ਥਾਣੀ ਬਾਹਰ ਕੱਢ ਦਿੱਤਾ ਸੀ। ਇੰਨੇ ਨੂੰ ਰਾਤ ਦੇ ਕਰੀਬ 11 ਕੁ ਵਜੇ ਟੈਂਕ ਦਾਖਲ ਹੋ ਗਏ ਸਨ। ਟੈਂਕਾਂ ਦਾ ਬੰਦੂਕਾਂ ਨਾਲ ਮੁਕਾਬਲਾ ਨਾ ਹੋ ਸਕਦਾ ਵੇਖ ਕੇ ਅਕਾਲ ਫੈਡਰੇਸ਼ਨ ਅਤੇ ਬੱਬਰ ਖਾਲਸਾ ਦੇ ਸਿੰਘਾਂ ਨੇ ਬਾਗ ਵਾਲੀ ਗਲੀ ਥਾਣੀ ਬਚ ਕੇ ਨਿਕਲਣ ਜਾਣ ਦਾ ਫੈਸਲਾ ਕਰ ਲਿਆ ਸੀ। ਉਧਰ ਭਾਈ ਸੁਖਦੇਵ ਸਿੰਘ ਬੱਬਰ ਦਾ ਵੀ ਸੁਨੇਹਾ ਆ ਗਿਆ ਸੀ ਕਿ ਸਿੱਖ ਸੰਗਤਾਂ ਘਰਾਂ ਵਿੱਚ ਪਨਾਹ ਦੇਣ ਲਈ ਤਿਆਰ ਹਨ, ਤੁਸੀਂ ਬਚ ਕੇ ਨਿਕਲ ਆਓ। ਪਹਿਲਾਂ ਕੌਂਸਲ ਆਫ ਖਾਲਿਸਤਾਨ ਦੇ ਭਾਈ ਬਲਬੀਰ ਸਿੰਘ ਸੰਧੂ ਨੂੰ ਦੋ ਸਿੰਘਾਂ ਦੀ ਸੁਰੱਖਿਆ ਵਿੱਚ ਬਾਹਰ ਕੱਢ ਦਿੱਤਾ। ਭਾਈ ਕੰਵਰ ਸਿੰਘ ਧਾਮੀ ਦਾ ਸਾਰਾ ਪਰਿਵਾਰ ਅਤੇ ਰਿਸ਼ਤੇਦਾਰ ਸ਼ਹੀਦੀ ਪੁਰਬ ਮਨਾਉਣ ਲਈ ਆਏ ਹੋਏ ਸਨ ਅਤੇ ਉਹ ਵੀ ਨਾਨਕ ਨਿਵਾਸ ਵਿੱਚ ਹੀ ਸਨ।
ਭਾਈ ਮਹਿਲ ਸਿੰਘ ਦੇ ਦੋ ਲੜਕੇ ਵੀ ਉੱਥੇ ਹੀ ਸਨ। ਪਹਿਲਾਂ ਪਰਿਵਾਰਾਂ ਦੇ ਇਹਨਾਂ ਜੀਆਂ ਨੂੰ ਬਾਹਰ ਕੱਢਿਆ ਗਿਆ ਸੀ, ਫਿਰ ਬੱਬਰ ਖਾਲਸਾ ਦੇ ਭਾਈ ਮਹਿਲ ਸਿੰਘ ਤੇ ਭਾਈ ਅਨੋਖ ਸਿੰਘ ਬੱਬਰ ਖਾਲਸਾ ਦੇ ਸਿੰਘਾਂ ਸਮੇਤ ਬਚ ਕੇ ਨਿਕਲੇ ਸਨ। ਭਾਈ ਕੰਵਰ ਸਿੰਘ ਧਾਮੀ ਡਾਇਰੈਕਟ ਹੌਲਦਾਰ, ਭਾਈ ਹਾਕਮ ਸਿੰਘ ਢਢੋਗਲ ਜ਼ਿਲ੍ਹਾ ਸੰਗਰੂਰ, ਭਾਈ ਧਾਮੀ ਦਾ ਰਿਸ਼ਤੇਦਾਰ ਭਾਈ ਓਂਕਾਰ ਸਿੰਘ ਅਤੇ ਬੀਬੀ ਕੁਲਵੀਰ ਕੌਰ ਧਾਮੀ ਸਭ ਤੋਂ ਮਗਰੋਂ ਬਾਹਰ ਨਿਕਲੇ ਸਨ। ਇਹ ਪੰਜੇ ਉਸੇ ਘਰ ਵਿੱਚ ਹੀ ਜਾ ਵੜੇ ਸਨ ਜਿੱਥੇ ਭਾਈ ਸੁਖਦੇਵ ਸਿੰਘ ਬੱਬਰ ਅਤੇ ਬਲਬੀਰ ਸਿੰਘ ਸੰਧੂ ਪਹਿਲਾਂ ਹੀ ਸਨ। ਉਸ ਘਰ ਵਾਲਿਆਂ ਨੇ ਭਾਈ ਧਾਮੀ ਨੂੰ ਕਿਹਾ ਸੀ, ਤਲਾਸ਼ੀ ਹੋਣ ਤੇ ਚੋਲੇ ਤੇ ਸ਼ੱਕ ਪੈ ਸਕਦਾ ਹੈ, ਤੁਸੀਂ ਪਹਿਰਾਵਾ ਬਦਲ ਲਓ। ਭਾਈ ਧਾਮੀ ਦੇ ਮੇਚ ਦੇ ਕੱਪੜੇ ਨਾ ਤਾਂ ਉਸ ਘਰ ਵਿੱਚ ਹੀ ਸਨ ਤੇ ਨਾ ਭਾਈ ਧਾਮੀ ਦੇ ਕੋਲ ਹੀ ਸਨ। ਬੀਬੀ ਕੁਲਵੀਰ ਕੌਰ ਧਾਮੀ ਅਤੇ ਉਸ ਦੇ ਭਰਾ ਓਂਕਾਰ ਸਿੰਘ ਭਾਈ ਧਾਮੀ ਦੇ ਕੱਪੜੇ ਲਿਆਉਣ ਲਈ ਪੂਰੀ ਦਲੇਰੀ ਨਾਲ ਨਾਨਕ ਨਿਵਾਸ ਵਿੱਚ ਵਾਪਸ ਗਏ ਤੇ 2 ਨੰਬਰ ਕਮਰੇ ਵਿੱਚੋਂ ਉਹਦੇ ਕੱਪੜੇ ਲੈ ਕੇ ਆਏ ਸਨ। ਇੰਜ ਬੱਬਰ ਖਾਲਸਾ ਤੇ ਅਕਾਲ ਫੈਡਰੇਸ਼ਨ ਦੇ ਸਾਰੇ ਸਿੰਘ ਬਚ ਨਿਕਲਣ ਵਿੱਚ ਕਾਮਯਾਬ ਹੋ ਗਏ ਤੇ ਸਿੰਘਾਂ ਨੂੰ ਮੁੜ ਸੰਗਠਿਤ ਕਰਕੇ ਸੰਘਰਸ਼ ਜਾਰੀ ਰੱਖਿਆ ਸੀ। ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਭਾਈ ਯਾਦਵਿੰਦਰ ਨੇ ਭਾਈ ਹਾਕਮ ਸਿੰਘ ਢਢੋਗਲ ਬਾਰੇ ਭਾਈ ਮਹਿੰਦਰ ਸਿੰਘ ਰੰਧਾਵਾ ਨੂੰ ਦੱਸਿਆ ਸੀ। ਜਦ ਕੁਝ ਸਾਲ ਬਾਅਦ ਪੁਲਿਸ ਅਤੇ ਸੁਰੱਖਿਆ ਬਲਾਂ ਨੇ ਉਸ ਨੂੰ ਫੜ ਲਿਆ ਸੀ ਤਾਂ ਉਹਨਾਂ ਨੇ ਉਸ ਨੂੰ ਕਿਹਾ ਸੀ, ਸਭ ਕੁਝ ਸੱਚ-ਸੱਚ ਦੱਸ ਦੇ। ਉਸ ਨੇ ਕਿਹਾ, ਮੈਨੂੰ ਅਰਦਾਸ ਕਰ ਲੈਣ ਦਿਓ, ਫਿਰ ਮੈਂ ਸੱਚ ਹੀ ਦੱਸਾਂਗਾ। ਉਹਨਾਂ ਸਮਝਿਆ ਜੇ ਆਪੇ ਹੀ ਦੱਸਣ ਲਈ ਤਿਆਰ ਹੈ ਤਾਂ ਅਰਦਾਸ ਕਰ ਲੈਣ ਦਿੰਦੇ ਹਾਂ। ਭਾਈ ਹਾਕਮ ਸਿੰਘ ਨੇ ਵਾਹਿਗੁਰੂ ਨਾਲ ਲਿਵਲੀਨ ਹੋ ਕੇ ਦੋਵੇਂ ਹੱਥ ਕਰ ਜੋੜ ਹਿਰਦੇ ਵਿੱਚ ਹੀ ਅਰਦਾਸ ਕੀਤੀ ਸੀ। ਵਾਹਿਗੁਰੂ ਨੇ ਉਸ ਨੂੰ ਅਜਿਹਾ ਬਲ ਬਖਸ਼ਿਆ ਸੀ ਕਿ ਜ਼ਾਲਮਾਂ ਨੇ ਤਸ਼ੱਦਦ ਢਾਉਣ ਦੇ ਸਭ ਹੀਲੇ ਵਰਤ ਲਏ ਸਨ, ਪਰ ਉਹ ਸਤਿਨਾਮ ਵਾਹਿਗੁਰੂ ਤੋਂ ਬਿਨਾਂ ਕੁਝ ਨਹੀਂ ਸੀ ਬੋਲਿਆ। ਸਿਰਫ ਇੰਨਾ ਹੀ ਕਿਹਾ ਸੀ, ਇਹੀ ਸੱਚ ਹੈ। ਜ਼ਾਲਮਾਂ ਦੇ ਅਕਹਿ ਤੇ ਅਸਹਿ ਤਸੀਹੇ ਸਹਿੰਦਾ ਹੋਇਆ ਇਹ ਜੁਝਾਰੂ ਯੋਧਾ ਸ਼ਹੀਦੀ ਪਾ ਗਿਆ ਸੀ, ਪਰ ਸੰਘਰਸ਼ ਦਾ ਕੋਈ ਵੀ ਭੇਦ ਪੁਲਿਸ ਨੂੰ ਨਹੀਂ ਸੀ ਦਿੱਤਾ। ਉਸ ਨੂੰ ਤਸੀਹੇ ਦੇਣ ਵਾਲੇ ਪੁਲਿਸ ਮੁਲਾਜ਼ਮ ਵੀ ਤਰੀਕ ਪੇਸ਼ੀ ਤੇ ਸਿੰਘਾਂ ਨੂੰ ਅਦਾਲਤ ਵਿੱਚ ਭੁਗਤਾਉਣ ਸਮੇਂ ਉਸ ਦੀ ਦ੍ਰਿੜਤਾ ਦੀਆਂ ਕਹਾਣੀਆਂ ਸੁਣਾਉਂਦੇ ਸਨ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।